ਅੱਜ ਦੇ ਇਸ ਵੀਡੀਓ ਦੇ ਵਿੱਚ ਅਸੀਂ ਅਲੱਗ-ਅਲੱਗ ਸੈਲਰੀ ਬ੍ਰੈਕਟ ਦੇ ਲਈ ਬੈਸਟ ਕ੍ਰੈਡਿਟ ਕਾਰਡ ਦੇਖਾਂਗੇ ਤੇ ਇਹਦੇ ਵਿੱਚ ਸਾਡੀ ਸਭ ਤੋਂ ਲੋਐਸਟ ਸੈਲਰੀ ਬ੍ਰੈਕਟ ਹੋਏਗੀ ਉਹ ਤਿੰਨ ਲੱਖ ਪਰ ਈਅਰ ਤੇ ਹਾਈਐਸਟ ਹੋਏਗੀ ਚਾਲੀ ਲੱਖ ਪਲੱਸ। ਮੈਂ ਜਿਹੜੇ ਜਿਹੜੇ ਕ੍ਰੈਡਿਟ ਕਾਰਡ ਯੂਜ਼ ਕਰ ਰਿਹਾ ਨਾ, ਉਹਨਾਂ ਤੇ ਅਲੱਗ-ਅਲੱਗ ਟਾਈਪ ਦੇ ਬੈਨੀਫਿਟਸ ਤੇ ਰਿਵਾਰਡਸ ਮਿਲਦੇ ਨੇ। ਕੁਝ ਕ੍ਰੈਡਿਟ ਕਾਰਡ ਸਿੱਧਾ ਬਸ ਤੁਹਾਨੂੰ ਕੈਸ਼ਬੈਕ ਦੇ ਦਿੰਦੇ ਨੇ, ਕਾਫੀ ਸਿੰਪਲ ਹੁੰਦਾ ਇਹਨਾਂ ਨੂੰ ਯੂਜ਼ ਕਰਨਾ। ਫਿਰ ਉਸ ਤੋਂ ਬਾਅਦ ਕੁਝ ਕ੍ਰੈਡਿਟ ਕਾਰਡ ਆ ਜਾਂਦੇ ਆ ਜਿਨ੍ਹਾਂ ਦੇ ਵਿੱਚ ਤੁਹਾਨੂੰ ਰਿਵਾਰਡ ਪੁਆਇੰਟਸ ਮਿਲਦੇ ਆ। ਇਹਨਾਂ ਨੂੰ ਟਰੈਕ ਕਰਨਾ ਥੋੜਾ ਜਿਹਾ ਟ੍ਰਿਕੀ ਹੁੰਦਾ ਹੈ ਤੇ ਇਹਨਾਂ ਦੀ ਕਨਵਰਜਨ ਵੀ ਦੇਖਣੀ ਪੈਂਦੀ ਹੈ, ਮਤਲਬ ਥੋੜਾ ਜਿਹਾ ਕੰਪਲਿਕੇਟਡ ਹੋ ਜਾਂਦਾ। ਫਿਰ ਉਸ ਤੋਂ ਬਾਅਦ ਕੁਝ ਕ੍ਰੈਡਿਟ ਕਾਰਡ ਇਦਾਂ ਦੇ ਆ ਜਾਂਦੇ ਆ ਜਿਹੜੇ ਟੌਪ ਟੀਅਰ ਦੇ ਵਿੱਚ ਆ ਜਾਂਦੇ ਆ, ਜਿਵੇਂ ਕਿ ਹੋਟਲ ਜਾਂ ਫਿਰ ਟਰੈਵਲ ਕ੍ਰੈਡਿਟ ਕਾਰਡਸ। ਇਹਨਾਂ ਦੇ ਰਿਵਾਰਡਸ ਤੇ ਕਨਵਰਜਨ ਕਾਫੀ ਜ਼ਿਆਦਾ ਕੰਪਲਿਕੇਟਡ ਹੋ ਜਾਂਦੇ ਆ, ਬਟ ਇੱਥੇ ਫਿਰ ਤੁਹਾਡਾ ਜਿਹੜਾ ਕਨਵਰਜਨ ਹੁੰਦਾ, ਤੁਹਾਨੂੰ ਉਹ ਵੀ ਕਾਫੀ ਚੰਗਾ ਖਾਸਾ ਮਿਲ ਜਾਂਦਾ। ਤੇ ਬਿਗਨਰਸ ਦੇ ਲਈ ਮੈਂ ਇਹੀ ਰੈਕਮੈਂਡ ਕਰੂੰਗਾ ਵੀ ਸਟਾਰਟਿੰਗ ਦੇ ਵਿੱਚ ਤੁਹਾਨੂੰ ਸਿੰਪਲ cashback credit card ਦੇ ਨਾਲ ਜਾਣਾ ਚਾਹੀਦਾ, ਤਾਂ ਕਿ ਤੁਹਾਡੇ ਲਈ ਯੂਜ਼ ਕਰਨਾ ਸੌਖਾ ਰਹੇ। ਜਿਵੇਂ ਜਿਵੇਂ ਤੁਹਾਡੀ ਇਨਕਮ ਵੱਧਦੀ ਜਾਂਦੀ ਹੈ ਤੇ ਤੁਹਾਨੂੰ ਇਹ ਕ੍ਰੈਡਿਟ ਕਾਰਡ ਵਾਲੀ ਜਿਹੜੀ ਗੇਮ ਹੈ ਇਹ ਸਮਝ ਆ ਜਾਂਦੀ ਹੈ, ਤੁਸੀਂ ਆਪਣਾ ਕਾਰਡ ਅਪਗ੍ਰੇਡ ਕਰ ਸਕਦੇ ਹੋ। ਤਾਂ ਚਲੋ ਫਿਰ ਸ਼ੁਰੂ ਕਰਦੇ ਹਾਂ ਸਭ ਤੋਂ ਪਹਿਲੀ ਸੈਲਰੀ ਬ੍ਰੈਕਟ ਦੇ ਲਈ, ਜਿਨ੍ਹਾਂ ਦੀ ਸੈਲਰੀ ਤਿੰਨ ਤੋਂ ਛੇ ਲੱਖ ਦੇ ਵਿਚਕਾਰ ਹੈ। ਇਹ ਸੈਲਰੀ ਬ੍ਰੈਕਟ ਇੱਕ ਇਦਾਂ ਦੀ ਹੁੰਦੀ ਹੈ ਜਿੱਥੇ ਹਰ ਇੱਕ ਸਿੰਗਲ ਪੈਨੀ ਕਾਊਂਟ ਹੁੰਦੀ ਹੈ, ਮਤਲਬ ਹਰ ਇੱਕ ਪੈਸਾ ਸਾਡੇ ਲਈ ਬੜਾ ਇੰਪੋਰਟੈਂਟ ਹੁੰਦਾ ਹੈ। ਤਾਂ ਇਦਾਂ ਦੇ ਹਾਲਾਤਾਂ 'ਚ ਮੈਂ ਇਹੀ ਰੈਕਮੈਂਡ ਕਰੂੰਗਾ ਇੱਕ ਵਧੀਆ ਜਿਹੇ life time free credit card ਦੇ ਨਾਲ ਜਿਹਦਾ ਜੁਆਇਨਿੰਗ ਬੋਨਸ ਕਾਫੀ ਡੀਸੈਂਟ ਹੋਵੇ। ਜਨਰਲੀ ਮੈਂ ਆਬਜ਼ਰਵ ਕੀਤਾ ਹੈ ਵੀ ਇਦਾਂ ਦੀ ਕੰਡੀਸ਼ਨ ਦੇ ਵਿੱਚ ਜਾਂ ਇਸ ਲੈਵਲ ਤੇ ਤੁਹਾਡੇ ਲਈ ਇੱਕ ਨੋ ਨੌਨਸੈਂਸ ਕ੍ਰੈਡਿਟ ਕਾਰਡ ਜਿਹੜਾ ਕਿ ਤੁਹਾਡੇ ਯੂ ਪੀ ਆਈ ਦੇ ਖਰਚਿਆਂ ਤੇ ਤੁਹਾਨੂੰ ਇੱਕ ਵਧੀਆ ਜਿਹਾ ਕੈਸ਼ਬੈਕ ਦੇਵੇ, ਉਹ ਲੈਣਾ ਹੀ ਕਾਫੀ ਸੈਂਸੀਬਲ ਹੈ। ਜਨਰਲੀ ਮਾਰਕੀਟ ਦੇ ਵਿੱਚ ਆਪਾਂ ਜਿੰਨੇ ਵੀ ਯੂ ਪੀ ਆਈ ਕ੍ਰੈਡਿਟ ਕਾਰਡ ਦੇਖੇ ਨੇ, ਉਹਨਾਂ ਦੇ ਵਿੱਚ ਇੱਕ ਮੰਥਲੀ ਕੈਪਿੰਗ ਹੁੰਦੀ ਹੈ, ਪਰ ਇੱਕ ਕ੍ਰੈਡਿਟ ਕਾਰਡ ਇਦਾਂ ਦਾ ਹੈ ਜਿਹਦੇ ਤੇ ਮੰਥਲੀ ਕੋਈ ਕੈਪਿੰਗ ਨਹੀਂ ਹੈ ਤੇ ਉਸ ਕਾਰਡ ਦਾ ਨਾਮ ਹੈ Kredit Pe Yes Bank Ace RuPay credit card. ਇਹ ਇੱਕ totally U P I no nonsense credit card ਹੈ ਜਿਹਦੇ ਤੇ ਤੁਹਾਨੂੰ ਆਲਮੋਸਟ ਹਰ ਇੱਕ ਕੈਟਾਗਰੀ ਤੇ ਡੀਸੈਂਟ ਰਿਵਾਰਡ ਰੇਟ ਮਿਲਦਾ। ਅਸੀਂ ਹੁਣ ਤੱਕ ਜਿੰਨੇ ਵੀ ਯੂ ਪੀ ਆਈ ਕ੍ਰੈਡਿਟ ਕਾਰਡ ਦੇਖੇ ਹੈ ਨਾ, H D F C, Tata Neu ਜਾਂ ਫਿਰ ਕੀਵੀ ਕ੍ਰੈਡਿਟ ਕਾਰਡ, ਉਹਨਾਂ ਤੇ ਸਾਨੂੰ ਇੱਕ ਡੇਢ ਪਰਸੈਂਟ ਦਾ ਯੂ ਪੀ ਆਈ ਤੇ ਟ੍ਰਾਂਜੈਕਸ਼ਨ ਤੇ ਕੈਸ਼ਬੈਕ ਮਿਲਦਾ ਸੀ, ਪਰ ਕ੍ਰੈਡਿਟ ਪੇ ਕਾਰਡ ਤੇ ਤੁਹਾਨੂੰ ਫਲੈਟ ਦੋ ਪਰਸੈਂਟ ਦਾ ਕੈਸ਼ਬੈਕ ਮਿਲਦਾ, ਉਹ ਵੀ ਬਿਨਾਂ ਕਿਸੇ ਕੈਪਿੰਗ ਦੇ। ਪਰ ਹਾਂ, ਇਹ ਦੋ ਪਰਸੈਂਟ ਦਾ ਕੈਸ਼ਬੈਕ ਮਿਲਦਾ ਤਾਂ ਹੈ ਜੇਕਰ ਤੁਸੀਂ ਆਪਣੀਆਂ U P I transaction Kredit Pe app ਤੋਂ ਕਰਦੇ ਹੋ। ਤੇ ਦੂਜੀ ਚੀਜ਼ ਇਹ ਹੈ ਵੀ ਇਸ ਕਾਰਡ ਦੇ ਨਾਲ ਤੁਸੀਂ ਬਹੁਤ ਸਾਰੇ ਪਪੂਲਰ ਬ੍ਰਾਂਡ ਜਿਵੇਂ ਕਿ Amazon Pay, Flipkart, Swiggy, Zomato, ਇਹਨਾਂ ਤੇ ਛੇ ਤੋਂ ਲੈ ਕੇ ਸੱਠ ਪਰਸੈਂਟ ਤੱਕ ਦਾ ਡਿਸਕਾਊਂਟ ਬਣਾ ਸਕਦੇ ਹੋ। ਬੇਸਿਕਲੀ ਇਹਨਾਂ ਸਾਰੇ ਪਪੂਲਰ ਬ੍ਰਾਂਡਸ ਦੇ ਜਿਹੜੇ ਵਾਊਚਰਸ ਨੇ ਉਹ ਤੁਹਾਨੂੰ ਕ੍ਰੈਡਿਟ ਪੇ ਐਪ ਤੇ ਮਿਲ ਜਾਣਗੇ ਤੇ ਕੈਸ਼ਬੈਕ ਦਾ ਯੂਜ਼ ਕਰਕੇ ਤੁਸੀਂ ਉਹਨਾਂ ਨੂੰ ਛੇ ਤੋਂ ਲੈ ਕੇ ਸੱਠ ਪਰਸੈਂਟ ਦੇ ਡਿਸਕਾਊਂਟ ਤੇ ਖਰੀਦ ਸਕਦੇ ਹੋ। ਹੁਣ ਕਿਉਂਕਿ ਇਹ ਕਾਰਡ ਟੈਕਨੀਕਲੀ ਯੈਸ ਬੈਂਕ ਦਾ ਹੈ, ਤਾਂ ਯੈਸ ਬੈਂਕ ਦੇ ਵੱਲੋਂ ਵੀ ਕਾਫੀ ਡੀਸੈਂਟ ਰਿਵਾਰਡ ਪੁਆਇੰਟਸ ਮਿਲਦੇ ਨੇ। ਦੋ ਪਰਸੈਂਟ ਆਨਲਾਈਨ ਸ਼ਾਪਿੰਗ ਤੇ, ਇੱਕ ਪਰਸੈਂਟ ਆਫਲਾਈਨ ਸ਼ਾਪਿੰਗ ਤੇ, ਅੱਧਾ ਪਰਸੈਂਟ ਤੁਹਾਨੂੰ ਯੂਟਿਲਿਟੀ ਬਿਲਸ ਤੇ ਮਿਲਦਾ, ਫਿਊਲ ਸਰਚਾਰਜ ਵੇਵਰ ਵੀ ਮਿਲ ਜਾਂਦਾ। ਹੁਣ ਇਸ ਕਾਰਡ ਦੀਆਂ ਨਾ ਮੈਨੂੰ ਦੋ ਗੱਲਾਂ ਬਹੁਤ ਚੰਗੀਆਂ ਲੱਗੀਆਂ। ਪਹਿਲੀ ਤਾਂ ਇਹ ਵੀ ਇਹਨਾਂ ਨੇ ਕਿਸੇ ਵੀ ਰੈਂਡਮ ਬ੍ਰਾਂਡ ਦੇ ਨਾਲ ਟਾਈ ਅਪ ਨਹੀਂ ਕੀਤਾ ਜਿਨ੍ਹਾਂ ਦੀ ਕੋਈ ਯੂਟਿਲਿਟੀ ਨਹੀਂ ਹੈ, ਜਿਨ੍ਹਾਂ ਨੂੰ ਕੋਈ ਯੂਜ਼ ਹੀ ਨਹੀਂ ਕਰਦਾ। ਇਹਨਾਂ ਨੇ ਉਹੀ ਪਪੂਲਰ ਬ੍ਰਾਂਡਸ ਦੇ ਨਾਲ ਟਾਈ ਅਪ ਕੀਤਾ ਜਿਵੇਂ ਕਿ Amazon, Swiggy, Zomato, ਜਿਹੜੇ ਸਾਡੇ ਡੇਲੀ ਲਾਈਫ ਦੇ ਵਿੱਚ ਯੂਜ਼ ਹੁੰਦੇ ਨੇ। ਤੇ ਸੈਕੰਡ ਚੀਜ਼ ਇਹ ਹੈ ਵੀ ਕ੍ਰੈਡਿਟ ਪੇ ਨਾ ਬਹੁਤ ਜਲਦੀ ਜਲਦੀ ਨਵੇਂ ਨਵੇਂ ਫੀਚਰ ਲਾਂਚ ਕਰ ਰਿਹਾ ਹੈ। ਜਿਵੇਂ ਰੀਸੈਂਟਲੀ ਇਹਨਾਂ ਨੇ ਆਪਣਾ ਯੂਟਿਲਿਟੀ ਬਿੱਲ ਪੇਮੈਂਟ ਵਾਲਾ ਜਿਹੜਾ ਫੀਚਰ ਆ ਉਹ ਲਾਂਚ ਕੀਤਾ ਸੀ। ਹੁਣ ਤੁਸੀਂ ਕ੍ਰੈਡਿਟ ਪੇ ਐਪ ਤੇ mobile recharge, bill payment, WiFi payment, ਇਹ ਸਾਰੇ ਬਿੱਲ ਪੇ ਕਰ ਸਕਦੇ ਹੋ।
ਤੇ ਬਹੁਤ ਜਲਦੀ ਤੁਹਾਨੂੰ ਹੋਰ ਵੀ ਵਧੀਆ ਵਧੀਆ ਫੀਚਰ ਤੁਹਾਨੂੰ ਕ੍ਰੈਡਿਟ ਪੇ ਐਪ ਤੇ ਦੇਖਣ ਨੂੰ ਮਿਲਣਗੇ, ਜਿਵੇਂ ਕਿ F D booking, gold buying ਤੇ ਹੋਰ ਵੀ ਬਹੁਤ ਸਾਰੇ ਫੀਚਰ। ਇਸ ਕਾਰਡ ਨੂੰ ਅਪਲਾਈ ਕਰਨ ਦੇ ਲਈ ਤੁਹਾਡੀ ਘੱਟੋ ਘੱਟ ਉਮਰ ਇੱਕੀ ਸਾਲ ਹੋਣੀ ਚਾਹੀਦੀ ਹੈ ਤੇ ਤੁਹਾਡੀ ਮਿਨੀਮਮ ਸੈਲਰੀ ਪੱਚੀ ਹਜ਼ਾਰ ਪਰ ਮੰਥ ਹੋਣੀ ਚਾਹੀਦੀ ਹੈ। ਤੇ ਹਾਂ, ਤੁਹਾਡੇ ਕੋਲੇ ਪਹਿਲਾਂ ਤੋਂ ਯੈਸ ਬੈਂਕ ਦਾ ਕੋਈ ਕ੍ਰੈਡਿਟ ਕਾਰਡ ਨਹੀਂ ਹੋਣਾ ਚਾਹੀਦਾ, ਕਿਉਂਕਿ Yes Bank one card per customer ਦੀ ਪਾਲਿਸੀ ਦੇ ਨਾਲ ਚੱਲਦਾ ਹੈ। ਹੁਣ ਜੇਕਰ ਤੁਸੀਂ ਯੈਸ ਬੈਂਕ ਇਸ ਰੁਪਏ ਕ੍ਰੈਡਿਟ ਕਾਰਡ ਨੂੰ ਅਪਲਾਈ ਕਰਦੇ ਹੋ ਤੇ ਇਹਨੂੰ ਕ੍ਰੈਡਿਟ ਪੇ ਐਪ ਤੇ ਜਾ ਕੇ ਯੂ ਪੀ ਆਈ ਦੇ ਨਾਲ ਲਿੰਕ ਕਰਦੇ ਹੋ, ਤਾਂ ਤੁਹਾਨੂੰ ਹਜ਼ਾਰ ਰੁਪਏ ਦਾ ਜੁਆਇਨਿੰਗ ਬੋਨਸ ਮਿਲਦਾ ਹੈ, ਜੋ ਕਿ ਬਿਲਕੁਲ ਫ੍ਰੀ ਮਨੀ ਦੀ ਤਰ੍ਹਾਂ ਹੁੰਦਾ, ਕਿਉਂਕਿ ਕਾਰਡ ਤੁਹਾਡਾ ਪਹਿਲਾਂ ਹੀ ਲਾਈਫ ਟਾਈਮ ਫ੍ਰੀ ਹੈ। ਤੁਸੀਂ ਬਸ ਆਪਣੇ ਇਸ ਕਾਰਡ ਨੂੰ ਕ੍ਰੈਡਿਟ ਪੇ ਯੂ ਪੀ ਆਈ ਦੇ ਨਾਲ ਲਿੰਕ ਕਰਨਾ ਹੈ ਤੇ ਹਜ਼ਾਰ ਰੁਪਏ ਤੁਹਾਨੂੰ ਮਿਲ ਜਾਣਗੇ। I think ਇਹਦੇ ਨਾਲ ਤੁਹਾਡਾ ਜਿਹੜਾ ਡਿਸੀਜਨ ਹੈ ਇਸ ਕਾਰਡ ਨੂੰ ਅਪਲਾਈ ਕਰਨ ਦਾ, ਉਹ ਕਾਫੀ ਸੌਖਾ ਹੋ ਗਿਆ ਹੋਵੇਗਾ। ਤੇ ਜੇਕਰ ਅਪਲਾਈ ਕਰਨਾ ਚਾਹੁੰਦੇ ਹੋ ਤਾਂ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਏਗਾ। ਹੁਣ ਅੱਗੇ ਦੇਖਦੇ ਹਾਂ ਜਿਨ੍ਹਾਂ ਦੀ ਸੈਲਰੀ ਰੇਂਜ ਛੇ ਲੱਖ ਤੋਂ ਲੈ ਕੇ ਬਾਰਾਂ ਲੱਖ ਦੇ ਵਿਚਕਾਰ ਹੈ। ਤੇ ਇਹ ਵਾਲਾ ਸੈਗਮੈਂਟ ਨਾ ਕਾਫੀ ਇੰਟਰਸਟਿੰਗ ਹੈ, ਕਿਉਂਕਿ ਇਹਦੇ ਵਿੱਚ ਕਾਫੀ ਸਾਰੇ ਨਵੇਂ ਕਾਰਡ ਓਪਨ ਅਪ ਹੋ ਜਾਂਦੇ ਆ ਤੇ ਇੱਥੇ ਤੁਸੀਂ ਮਲਟੀਪਲ ਕਾਰਡਸ ਰੱਖਣ ਬਾਰੇ ਵੀ ਸੋਚ ਸਕਦੇ ਹੋ। ਸਪੈਸ਼ਲੀ ਤੁਸੀਂ life time free credit card ਤੋਂ ਐਨੂਅਲ ਫੀਸ ਵਾਲੇ ਕਾਰਡਸ ਵੱਲ ਵੀ ਜਾ ਸਕਦੇ ਹੋ, ਜਿਨ੍ਹਾਂ ਦੇ ਬੈਨੀਫਿਟਸ ਕਾਫੀ ਵਧੀਆ ਮਿਲ ਜਾਣ ਤੁਹਾਨੂੰ। ਹੁਣ ਇਹਦੇ ਵਿੱਚ ਸਾਡੀ ਪਹਿਲੀ ਰਿਕਮੈਂਡੇਸ਼ਨ ਹੈ S B I cashback card. S B I cashback credit card ਤੁਹਾਨੂੰ ਆਲਮੋਸਟ ਸਾਰੇ ਹੀ ਆਨਲਾਈਨ ਖਰਚਿਆਂ ਤੇ ਪੰਜ ਪਰਸੈਂਟ ਦਾ ਕੈਸ਼ਬੈਕ ਦਿੰਦਾ ਹੈ, ਜਿਵੇਂ Amazon, Flipkart, Myntra, Swiggy, Zomato ਸਾਰੇ ਤੇ। ਬਟ S B I cashback ਦੇ ਵਿੱਚ ਤੁਹਾਨੂੰ ਇੱਕ ਮਹੀਨੇ ਦੇ ਵਿੱਚ ਮੈਕਸਿਮਮ ਪੰਜ ਹਜ਼ਾਰ ਦੇ ਕੈਸ਼ਬੈਕ ਮਿਲਦਾ, ਜੋ ਕਿ ਮੇਰੇ ਅਕੋਰਡਿੰਗ ਕਾਫੀ ਡੀਸੈਂਟ ਹੈ ਨੜਿਨਵੇਂ ਪਰਸੈਂਟ ਲੋਕਾਂ ਦੇ ਲਈ। ਸੋਚੋ, ਪੰਜ ਹਜ਼ਾਰ ਦਾ ਕੈਸ਼ਬੈਕ ਕਮਾਉਣ ਦੇ ਲਈ ਵੀ ਤੁਹਾਨੂੰ ਘੱਟੋ ਘੱਟ ਇੱਕ ਲੱਖ ਰੁਪਏ ਤਾਂ ਖਰਚਣੇ ਪੈਣਗੇ। S B I cashback credit card ਤੇ ਆਫਲਾਈਨ ਖਰਚਿਆਂ ਤੇ ਤੁਹਾਨੂੰ ਇੱਕ ਪਰਸੈਂਟ ਦਾ ਕੈਸ਼ਬੈਕ ਮਿਲਦਾ ਹੈ, ਪਰ ਇਸ ਕਾਰਡ ਨੂੰ ਲੈਣ ਦੇ ਲਈ ਤੁਹਾਨੂੰ ਨੌ ਸੌ ਨੜਿਨਵੇਂ ਰੁਪਏ ਪਲੱਸ G S T ਦੀ ਜੁਆਇਨਿੰਗ ਫੀਸ ਦੇਣੀ ਪਏਗੀ। ਟੂ ਬੀ ਫੇਅਰ, ਇਹਨੂੰ ਤੁਸੀਂ ਵੇਵ ਆਫ ਕਰਵਾ ਸਕਦੇ ਹੋ ਜੇਕਰ ਤੁਸੀਂ ਇੱਕ ਸਾਲ ਦੇ ਵਿੱਚ ਦੋ ਲੱਖ ਰੁਪਏ ਸਪੈਂਡ ਕਰਦੇ ਹੋ। ਹੁਣ ਇਸ ਕਾਰਡ ਦੀ ਵਰਥ ਤਾਂ ਹੀ ਨਿਕਲੇਗੀ ਜੇਕਰ ਤੁਸੀਂ ਇਸ ਕਾਰਡ ਤੋਂ ਇਹ ਮਾਈਲਸਟੋਨ ਹਿੱਟ ਕਰੋਗੇ। ਜੇਕਰ ਤੁਹਾਡਾ ਸਾਲ ਦਾ ਖਰਚਾ ਇਸ ਤੋਂ ਘੱਟ ਆਨਲਾਈਨ ਖਰਚਿਆਂ ਦਾ, ਤਾਂ ਸ਼ਾਇਦ ਇਹ ਕਾਰਡ ਤੁਹਾਡੇ ਲਈ ਓਨਾ ਸਹੀ ਨਾ ਹੋਵੇ, ਤੇ ਜੇਕਰ ਇਦਾਂ ਹੈ ਤਾਂ ਫਿਰ ਤੁਸੀਂ ਦੂਜਾ ਕਾਰਡ ਕੰਸੀਡਰ ਕਰ ਸਕਦੇ ਹੋ, Amazon I C I C I ਜਾਂ ਫਿਰ Flipkart S B I। ਹੁਣ S B I Flipkart ਇੱਕ ਰਿਲੇਟਿਵਲੀ ਨਿਊਲੀ ਲਾਂਚ ਹੋਇਆ ਕਾਰਡ ਹੈ, ਜਿਹੜਾ ਕਿ ਸਾਢੇ ਸੱਤ ਪਰਸੈਂਟ ਦਾ ਕੈਸ਼ਬੈਕ ਦਿੰਦਾ ਤੁਹਾਨੂੰ ਮਿੰਤਰਾ ਤੇ, ਪੰਜ ਪਰਸੈਂਟ ਦਾ ਫਲਿੱਪਕਾਰਟ ਤੇ, ਪੰਜ ਪਰਸੈਂਟ ਕਲੀਅਰ ਟ੍ਰਿਪ ਤੇ ਚਾਰ ਪਰਸੈਂਟ P V R, Uber ਤੇ Zomato ਤੇ। ਇਹਨਾਂ ਸਾਰੀਆਂ ਹੀ ਕੈਟਾਗਰੀਜ਼ ਦੇ ਵਿੱਚ ਚਾਰ ਹਜ਼ਾਰ ਪਰ ਕੁਆਟਰ ਦੀ ਲਿਮਿਟ ਹੈ, ਮਤਲਬ ਕਿ ਕੈਪਿੰਗ ਹੈ, ਤੇ ਇਹ ਪਰ ਮੰਥ ਨਹੀਂ ਹੈ, ਪਰ ਕੁਆਟਰ ਹੈ। ਬਸ ਇਸੇ ਚੀਜ਼ ਦੀ ਵਜ੍ਹਾ ਕਰਕੇ ਇਸ ਕਾਰਡ ਦੀ ਜਿਹੜੀ ਇਫੈਕਟਿਵਨੈਸ ਹੈ, ਉਹ ਕਾਫੀ ਘੱਟ ਜਾਂਦੀ ਹੈ। ਇਸ ਕਾਰਡ ਦੀ ਪੰਜ ਸੌ ਰੁਪਏ ਪਲੱਸ G S T joining fees ਹੈ ਤੇ ਇਸ ਕਾਰਡ ਦੀ ਜੁਆਇਨਿੰਗ ਫੀਸ ਦਿੰਦੇ ਹੀ ਤੁਹਾਨੂੰ ਢਾਈ ਸੌ ਰੁਪਏ ਦੇ ਫਲਿੱਪਕਾਰਟ ਦਾ ਵਾਊਚਰ ਮਿਲ ਜਾਂਦਾ ਹੈ। ਤੇ ਹੁਣ ਕੁਝ ਲਿਮਟਿਡ ਟਾਈਮ ਦੇ ਲਈ ਇਸ ਕਾਰਡ ਦੇ ਨਾਲ ਤੁਹਾਨੂੰ ਐਡੀਸ਼ਨਲ ਗਿਫਟ ਵਾਊਚਰ ਮਿਲਦਾ ਹੈ ਫਲਿੱਪਕਾਰਟ ਤੇ ਕਲੀਅਰ ਟ੍ਰਿਪ ਦਾ ਪੰਜ ਸੌ ਰੁਪਏ ਈਚ। ਹੁਣ ਇਸ ਕਾਰਡ ਨੂੰ ਲੈਣ ਦਾ ਪੁਆਇੰਟ ਤਾਂ ਹੀ ਬਣਦਾ ਜੇਕਰ ਤੁਹਾਡਾ ਮਹੀਨੇ ਦਾ ਦਸ ਤੋਂ ਪੰਦਰਾਂ ਹਜ਼ਾਰ ਰੁਪਏ ਦਾ ਖਰਚਾ ਫਲਿੱਪਕਾਰਟ ਜਾਂ ਫਲਿੱਪਕਾਰਟ ਪਲੇਟਫਾਰਮ ਤੇ ਹੁੰਦਾ ਹੈ। ਤੇ ਜੇਕਰ ਇਦਾਂ ਨਹੀਂ ਹੈ, ਮਤਲਬ ਤੁਹਾਡਾ ਮੈਜੋਰਟੀ ਖਰਚਾ Amazon ਵਗੈਰਾ ਤੇ ਹੁੰਦਾ, ਤਾਂ ਬੈਟਰ ਹੈ ਕਿ ਤੁਸੀਂ Amazon I C I C I card ਦੇ ਨਾਲ ਜਾਓ। ਹੁਣ ਇਸ ਕਾਰਡ ਦੀ ਕੀ ਗੱਲ ਕਰਾਂ ਹੈ ਕਿ ਇਹ ਕ੍ਰੈਡਿਟ ਕਾਰਡਸ ਦਾ O G ਬਣ ਚੁੱਕਿਆ ਹੈ। ਇਹ ਮੇਰਾ one of the favourite cards ਦੇ ਵਿੱਚੋਂ ਹੈ ਤੇ ਜੇਕਰ ਮੈਂ ਗੱਲ ਕਰਾਂ ਆਪਣੀ, ਤਾਂ ਮੈਂ ਪਰਸਨਲੀ ਇਸ ਕਾਰਡ ਨੂੰ ਪਿਛਲੇ ਪੰਜ ਸਾਲ ਤੋਂ ਯੂਜ਼ ਕਰ ਰਿਹਾ, ਤਾਂ ਅੱਜ ਤੱਕ ਮੈਨੂੰ ਇਸ ਕਾਰਡ ਨੇ ਕਦੇ ਵੀ ਡਿਸਪੋਇੰਟ ਨਹੀਂ ਕੀਤਾ। ਹਾਂ, ਪਿਛਲੇ ਕੁਝ ਟਾਈਮ ਦੇ ਵਿੱਚ ਇਸ ਕਾਰਡ ਤੇ ਕੁਝ ਚੀਜ਼ਾਂ ਦਾ ਡਿਵੈਲੂਏਸ਼ਨ ਜ਼ਰੂਰ ਹੋਇਆ, ਜਿਵੇਂ ਕਿ ਗੋਲਡ, ਫਿਊਲ, ਇਹਨਾਂ ਤੇ ਜਿਹੜਾ ਕੈਸ਼ਬੈਕ ਮਿਲਦਾ ਸੀ, ਉਹ ਚੀਜ਼ਾਂ ਬੰਦ ਹੋ ਗਈਆਂ ਨੇ, ਬਟ ਸਟਿਲ ਇਸ ਕਾਰਡ ਦੀ ਜਿਹੜੀ ਕੋਰ ਆਫਰਿੰਗ ਹੈ, ਉਹ ਹਜੇ ਵੀ ਇੰਟੈਕਟ ਹੈ। ਇਸ ਕਾਰਡ ਤੇ ਤੁਹਾਨੂੰ ਪੰਜ ਪਰਸੈਂਟ ਦਾ ਕੈਸ਼ਬੈਕ ਮਿਲਦਾ ਹੈ Amazon Prime users ਦੇ ਲਈ। ਨਾਨ ਪ੍ਰਾਈਮ ਯੂਜ਼ਰਸ ਦੇ ਲਈ ਤਿੰਨ ਪਰਸੈਂਟ ਦਾ ਕੈਸ਼ਬੈਕ ਹੁੰਦਾ ਹੈ। ਦੋ ਪਰਸੈਂਟ ਕੈਸ਼ਬੈਕ ਮਿਲਦਾ ਤੁਹਾਨੂੰ Amazon merchant partners ਤੇ, ਜਿਵੇਂ ਕਿ Domino's, Urban Company, Dunzo, ਇਹਨਾਂ ਸਾਰੀਆਂ ਚੀਜ਼ਾਂ ਤੇ। ਇਨਫੈਕਟ ਸੌ ਤੋਂ ਵੱਧ ਪਾਰਟਨਰਸ ਨੇ ਜਿੱਥੇ ਤੁਹਾਨੂੰ ਦੋ ਪਰਸੈਂਟ ਤੱਕ ਦਾ ਕੈਸ਼ਬੈਕ ਮਿਲਦਾ। ਇਸ ਤੋਂ ਇਲਾਵਾ ਬਾਕੀ ਸਾਰੀਆਂ ਪੇਮੈਂਟਸ, ਸਿਰਫ ਫਿਊਲ ਤੇ ਗੋਲਡ ਨੂੰ ਛੱਡ ਕੇ, ਉਹਨਾਂ ਤੇ ਤੁਹਾਨੂੰ ਇੱਕ ਪਰਸੈਂਟ ਦਾ ਕੈਸ਼ਬੈਕ ਮਿਲਦਾ। ਇਸ ਕਾਰਡ ਨੂੰ ਅਪਲਾਈ ਕਰਨ ਦੇ ਲਈ ਜੇਕਰ ਤੁਸੀਂ ਆਲਰੇਡੀ I C I C I bank ਦੇ ਕਸਟਮਰ ਹੋ, ਤਾਂ ਤੁਹਾਡੀ ਘੱਟੋ ਘੱਟ ਮੰਥਲੀ ਸੈਲਰੀ ਪੱਚੀ ਹਜ਼ਾਰ ਹੋਣੀ ਚਾਹੀਦੀ ਹੈ। ਜੇਕਰ ਤੁਸੀਂ I C I C I bank ਦੇ ਕਸਟਮਰ ਨਹੀਂ ਹੋ, ਤਾਂ ਫਿਰ ਘੱਟੋ ਘੱਟ ਸੈਲਰੀ ਪੈਂਤੀ ਹਜ਼ਾਰ ਹੋਣੀ ਚਾਹੀਦੀ ਹੈ। ਪਰ ਹਾਂ, ਜਿੰਨੀ ਜ਼ਿਆਦਾ ਸੈਲਰੀ ਹੋਏਗੀ, ਉਹਦੇ ਨਾਲ ਹੈਲਪ ਹੀ ਹੋਏਗੀ ਤੁਹਾਡੀ। ਹੁਣ ਇਸ ਕਾਰਡ ਦੀ ਇੱਕੋ ਡਾਊਨ ਸਾਈਡ ਹੈ ਵੀ ਇਹ ਕਾਰਡ ਮਿਲਦਾ ਬਹੁਤ ਘੱਟ ਹੈ। ਆਈ ਮੀਨ ਕਿ ਇਹਦਾ ਜਿਹੜਾ ਅਪਰੂਵਲ ਰੇਟ ਹੈ, ਉਹ ਬਹੁਤ ਘੱਟ ਹੈ। ਸੋ ਜੇਕਰ ਇਹ ਕਾਰਡ ਤੁਹਾਡੇ ਕੋਲੇ ਆਲਰੇਡੀ ਹੈ ਜਾਂ ਫਿਰ ਤੁਹਾਡਾ ਕਾਰਡ ਅਪਰੂਵ ਹੋ ਚੁੱਕਿਆ, ਤਾਂ ਆਪਣੇ ਆਪ ਨੂੰ ਕਿਸਮਤ ਵਾਲਾ ਮੰਨੋ। ਹੁਣ ਇਸ ਤੋਂ ਬਾਅਦ ਆਉਂਦੀ ਹੈ ਸੈਲਰੀ ਬਰੈਕਟ ਬਾਰਾਂ ਲੱਖ ਤੋਂ ਲੈ ਕੇ ਵੀਹ ਲੱਖ ਤੱਕ। ਅਨਫੋਰਚੂਨੇਟਲੀ ਇਹ ਜਿਹੜੀ ਸੈਲਰੀ ਬਰੈਕਟ ਹੈ ਨਾ, ਇਹਦੇ ਵਿੱਚ ਸਾਡੇ ਕੋਲੇ ਕੋਈ ਬਹੁਤੇ ਵਧੀਆ ਕ੍ਰੈਡਿਟ ਕਾਰਡ ਦੇ ਆਪਸ਼ਨ ਓਪਨ ਅਪ ਨਹੀਂ ਹੁੰਦੇ। ਪਰ ਹਾਂ, ਇੱਕ ਕਾਰਡ ਜ਼ਰੂਰ ਹੈ ਜਿਹੜਾ ਮੈਂ ਇਸ ਕੈਟਾਗਰੀ ਦੇ ਵਿੱਚ ਮੈਂਸ਼ਨ ਕਰਨਾ ਚਾਹੂੰਗਾ ਤੇ ਉਹ ਹੈ PhonePe S B I Select Black credit card। ਤੇ ਹਾਂ, ਆਬਵੀਅਸਲੀ ਪਿਛਲੀ ਕੈਟਾਗਰੀ ਵਾਲੇ ਜਿਹੜੇ ਕਾਰਡ ਨੇ, ਉਹ ਵੀ ਤੁਸੀਂ ਇਸ ਕੈਟਾਗਰੀ ਦੇ ਵਿੱਚ ਡੈਫੀਨਿਟਲੀ ਕੰਸੀਡਰ ਕਰ ਸਕਦੇ ਹੋ। ਇਹ ਕਾਰਡ ਉਹਨਾਂ ਲੋਕਾਂ ਲਈ ਪਰਫੈਕਟ ਹੈ ਜਿਹੜੇ ਫੋਨਪੇ ਈਕੋਸਿਸਟਮ ਦੇ ਹੈਵੀ ਯੂਜ਼ਰਸ ਨੇ। ਇਸ ਕਾਰਡ ਦਾ ਰਿਵਾਰਡ ਸਟਰਕਚਰ ਕਾਫੀ ਸਿੰਪਲ ਹੈ। ਦਸ ਪਰਸੈਂਟ ਕੈਸ਼ਬੈਕ ਮਿਲਦਾ ਤੁਹਾਡੀਆਂ ਫੋਨਪੇ ਟ੍ਰਾਂਜੈਕਸ਼ਨ ਤੇ, ਮੋਬਾਈਲ ਰਿਚਾਰਜ ਹੋ ਗਿਆ, ਬਿੱਲ ਪੇਮੈਂਟ ਵਗੈਰਾ ਤੇ ਤੇ ਇਹਦੀ ਜਿਹੜੀ ਮੰਥਲੀ ਕੈਪਿੰਗ ਹੋਏਗੀ, ਉਹ ਹੋਏਗੀ ਦੋ ਹਜ਼ਾਰ ਰੁਪਏ ਪਰ ਮੰਥ। ਇਸ ਤੋਂ ਇਲਾਵਾ ਤੁਹਾਨੂੰ ਪੰਜ ਪਰਸੈਂਟ ਦਾ ਕੈਸ਼ਬੈਕ ਮਿਲਦਾ ਫਲਿੱਪਕਾਰਟ, ਸਵਿਗੀ, ਜ਼ੋਮੈਟੋ ਵਗੈਰਾ ਤੇ ਤੇ ਇਹਦੀ ਵੀ ਮੰਥਲੀ ਕੈਪਿੰਗ ਦੋ ਹਜ਼ਾਰ ਰੁਪਏ ਪਰ ਮੰਥ ਹੈ। ਤੇ ਬਾਕੀ ਸਾਰੇ ਆਨਲਾਈਨ ਆਫਲਾਈਨ ਖਰਚਿਆਂ ਤੇ ਤੁਹਾਨੂੰ ਇੱਕ ਪਰਸੈਂਟ ਦਾ ਕੈਸ਼ਬੈਕ ਮਿਲਦਾ ਤੇ ਇਹਦੀ ਵੀ ਮੰਥਲੀ ਕੈਪਿੰਗ ਦੋ ਹਜ਼ਾਰ ਰੁਪਏ ਪਰ ਮੰਥ ਹੀ ਹੈ। ਇਸ ਕਾਰਡ ਦਾ ਸਭ ਤੋਂ ਵੱਡਾ ਕੈਚ ਇਹ ਹੈ ਵੀ ਜਿਹੜਾ ਕੈਸ਼ਬੈਕ ਆ, ਉਹ ਤੁਹਾਡੀ ਸਟੇਟਮੈਂਟ ਦੇ ਵਿੱਚ ਕ੍ਰੈਡਿਟ ਨਹੀਂ ਹੁੰਦਾ, ਬਲਕਿ ਤੁਹਾਨੂੰ PhonePe cashback gift voucher ਬਲਕਿ ਤੁਹਾਨੂੰ ਫੋਨਪੇ ਗਿਫਟ ਵਾਊਚਰ ਦੀ ਫਾਰਮ ਦੇ ਵਿੱਚ ਮਿਲਦਾ। ਇਸ ਕਾਰਡ ਦੀ ਜਿਹੜੀ ਐਨੂਅਲ ਫੀਸ ਜਾਂ ਜੁਆਇਨਿੰਗ ਫੀਸ ਹੈ, ਉਹ ਚੌਦਾਂ ਸੌ ਨੜਿਨਵੇਂ ਰੁਪਏ ਪਲੱਸ G S T ਹੈ। ਜੁਆਇਨਿੰਗ ਫੀਸ ਦਿੰਦੇ ਹੀ ਤੁਹਾਨੂੰ ਪੰਦਰਾਂ ਸੌ ਰੁਪਏ ਦਾ welcome bonus ਮਿਲ ਜਾਂਦਾ ਹੈ ਫੋਨਪੇ ਗਿਫਟ ਵਾਊਚਰ ਦੀ ਫਾਰਮ ਦੇ ਵਿੱਚ। ਤੁਸੀਂ ਇਹ ਫੀਸ ਵੇਵ ਆਫ ਵੀ ਕਰਵਾ ਸਕਦੇ ਹੋ ਜੇਕਰ ਤੁਸੀਂ ਇੱਕ ਸਾਲ ਦੇ ਵਿੱਚ ਤਿੰਨ ਲੱਖ ਰੁਪਏ ਖਰਚ ਕਰਦੇ ਹੋ, ਤੇ ਇਸ ਸੈਲਰੀ ਬ੍ਰੈਕਟ ਦੇ ਅਕੋਰਡਿੰਗ ਇਹ ਮਾਈਲਸਟੋਨ ਕਾਫੀ ਠੀਕ ਹੈ। ਇਹ ਕਾਰਡ ਉਹਨਾਂ ਲੋਕਾਂ ਦੇ ਲਈ ਕਾਫੀ ਸਹੀ ਹੈ ਜਿਹੜੇ ਇੱਕ ਐਪ ਬੇਸਡ ਰਿਵਾਰਡ ਸਟਰਕਚਰ ਜਾਂ ਫਿਰ ਐਪ ਬੇਸਡ ਰਿਵਾਰਡ ਸਿਸਟਮ ਚਾਹੁੰਦੇ ਨੇ, ਜਿਹੜੇ ਕਿ ਫੋਨਪੇ ਦੇ ਗਿਫਟ ਵਾਊਚਰ ਯੂਜ਼ ਕਰਨ ਦੇ ਵਿੱਚ ਕਾਫੀ ਕੰਫਰਟੇਬਲ ਨੇ। ਇਸ ਤੋਂ ਇਲਾਵਾ ਤੁਸੀਂ H S B C Live Plus credit card ਵੀ ਕੰਸੀਡਰ ਕਰ ਸਕਦੇ ਹੋ। H S B C ਦਾ ਪਹਿਲਾਂ H S B C cashback credit card ਆਉਂਦਾ ਸੀ, ਜਿਹਨੂੰ ਕਿ ਰੀਬ੍ਰਾਂਡ ਕਰਕੇ ਹੁਣ H S B C Live Plus credit card ਕਰ ਦਿੱਤਾ ਗਿਆ। ਇਸ ਕਾਰਡ ਤੇ ਤੁਹਾਨੂੰ ਦਸ ਪਰਸੈਂਟ ਦਾ ਕੈਸ਼ਬੈਕ ਮਿਲਦਾ ਗਰੋਸਰੀ, ਫੂਡ ਡਿਲੀਵਰੀ ਤੇ ਡਾਈਨਿੰਗ ਤੇ, ਤੇ ਡੇਢ ਪਰਸੈਂਟ ਦਾ ਕੈਸ਼ਬੈਕ ਮਿਲਦਾ ਤੁਹਾਨੂੰ ਬਾਕੀ ਸਾਰੇ ਖਰਚਿਆਂ ਤੇ। ਇਸ ਕਾਰਡ ਦੀ ਐਨੂਅਲ ਤੇ ਜੁਆਇਨਿੰਗ ਫੀਸ ਦੀ ਗੱਲ ਕਰਾਂ ਤਾਂ ਨੌ ਸੌ ਨੜਿਨਵੇਂ ਰੁਪਏ ਪਲੱਸ G S T ਹੈ, ਬਟ ਜੇਕਰ ਕਾਰਡ ਲਾਂਚ ਹੋਣ ਦੇ ਪਹਿਲੇ ਤੀਹ ਦਿਨਾਂ ਦੇ ਵਿੱਚ ਤੁਸੀਂ ਵੀਹ ਹਜ਼ਾਰ ਰੁਪਏ ਤੱਕ ਦੀ ਟ੍ਰਾਂਜੈਕਸ਼ਨ ਕਰ ਦਿੰਦੇ ਹੋ, ਤਾਂ ਤੁਹਾਨੂੰ ਹਜ਼ਾਰ ਰੁਪਏ ਦਾ ਕੈਸ਼ਬੈਕ ਮਿਲ ਜਾਂਦਾ ਹੈ। ਤੇ ਐਨੂਅਲ ਫੀਸ ਤੁਸੀਂ ਵੇਵ ਆਫ ਕਰਵਾ ਸਕਦੇ ਹੋ ਜੇਕਰ ਤੁਸੀਂ ਇੱਕ ਸਾਲ ਦੇ ਵਿੱਚ ਦੋ ਲੱਖ ਰੁਪਏ ਸਪੈਂਡ ਕਰ ਦਿੰਦੇ ਹੋ ਇਸ ਕਾਰਡ ਤੋਂ। ਹੁਣ ਇੱਥੇ ਜਿਹੜਾ ਤੁਹਾਨੂੰ ਇਸ ਕਾਰਡ ਤੇ ਦਸ ਪਰਸੈਂਟ ਦਾ ਕੈਸ਼ਬੈਕ ਮਿਲ ਰਿਹਾ ਗਰੋਸਰੀ, ਫੂਡ ਡਿਲੀਵਰੀ ਜਾਂ ਫਿਰ ਡਾਈਨਿੰਗ ਤੇ, ਇਹ ਤੁਹਾਨੂੰ ਆਨਲਾਈਨ ਆਫਲਾਈਨ ਦੋਨੋਂ ਹੀ ਖਰਚਿਆਂ ਤੇ ਮਿਲੇਗਾ ਤੇ ਇਹਦੀ ਮੈਕਸਿਮਮ ਕੈਪਿੰਗ ਹਜ਼ਾਰ ਰੁਪਏ ਪਰ ਮੰਥ ਹੈ, ਜੋ ਕਿ ਮੇਰੇ ਅਕੋਰਡਿੰਗ ਕਾਫੀ ਡੀਸੈਂਟ ਹੈ।
ਤੇ ਇਹ ਇੱਕ ਇੱਦਾਂ ਦਾ ਖਰਚਾ ਹੈ ਜਿਹਦੇ ਲਈ ਸਾਨੂੰ ਅਲੱਗ ਤੋਂ ਆਊਟ ਆਫ ਦਾ ਵੇ ਜਾ ਕੇ ਕੁਝ ਨਹੀਂ ਕਰਨਾ ਪੈਣਾ। ਇਹ ਸਾਡੇ ਉਹ ਖਰਚੇ ਨੇ ਜਿਹੜੇ ਅਸੀਂ ਆਲਮੋਸਟ ਰੈਗੂਲਰ ਬੇਸਿਸ ਤੇ ਕਰਦੇ ਹਾਂ, ਤੁਸੀਂ ਬਸ ਆਪਣਾ ਕਾਰਡ ਲਿੰਕ ਕਰਨਾ ਹੈ। ਤੇ ਇਹਦੇ ਨਾਲ ਨਾਲ ਇਸ ਕਾਰਡ ਤੇ ਤੁਹਾਨੂੰ ਇੱਕ ਕੰਪਲੀਮੈਂਟਰੀ ਡੋਮੈਸਟਿਕ ਲੌਂਜ ਐਕਸੈਸ ਮਿਲਦਾ ਪਰ ਕੁਆਟਰ। ਇਹ ਸ਼ਾਇਦ ਥੋੜਾ ਹੋਰ ਬੈਟਰ ਹੋ ਸਕਦਾ ਸੀ, ਬਟ ਫਿਰ ਇਹ ਉਹੀ no nonsense credit card S B I cashback ਦੀ ਤਰ੍ਹਾਂ ਜਿਸ ਪਰਪਸ ਲਈ ਬਣਿਆ ਉਹਦੇ ਵਿੱਚ ਬੈਸਟ ਹੈ, ਬਾਕੀ ਐਡ ਔਨ ਕੋਈ ਨਹੀਂ ਮਿਲੇਗਾ। ਹੁਣ ਇਸ ਤੋਂ ਬਾਅਦ ਆਉਂਦੀ ਹੈ ਸਾਡੀ ਅਗਲੀ ਸੈਲਰੀ ਰੇਂਜ ਪੱਚੀ ਤੋਂ ਤੀਹ ਲੱਖ। ਹੁਣ ਇਸ ਸੈਲਰੀ ਰੇਂਜ ਦੇ ਵਿੱਚ ਜਿਹੜੀ ਤੁਹਾਡੀ ਕ੍ਰੈਡਿਟ ਕਾਰਡ ਵਾਲੀ ਪੌੜੀ ਹੈ ਨਾ, ਉਹਦੇ ਵੱਲ ਤੁਸੀਂ ਥੋੜਾ ਜਿਹਾ ਹੋਰ ਉੱਪਰ ਜਾ ਸਕਦੇ ਹੋ। ਇਹਦੇ ਵਿੱਚ ਮੇਰੀ ਪਹਿਲੀ ਚੋਇਸ ਹੋਏਗੀ ਐਕਸਿਸ ਐਟਲਸ। ਐਕਸਿਸ ਐਟਲਸ ਦੀ ਜਿਹੜੀ ਜੁਆਇਨਿੰਗ ਫੀਸ ਆ ਪੰਜ ਹਜ਼ਾਰ ਰੁਪਏ ਪਲੱਸ G S T। ਇਹ ਜੁਆਇਨਿੰਗ ਫੀਸ ਦਿੰਦੇ ਤੁਹਾਨੂੰ ਪੱਚੀ ਸੌ ਦੇ ਐਜ ਮਾਈਲਸ ਮਿਲ ਜਾਂਦੇ। ਇਹਨਾਂ ਪੱਚੀ ਸੌ ਐਜ ਮਾਈਲਸ ਨੂੰ ਤੁਸੀਂ ਪੰਜ ਹਜ਼ਾਰ ਅਕੋਰ ਮਾਈਲਸ ਦੇ ਵਿੱਚ ਕਨਵਰਟ ਕਰ ਸਕਦੇ ਹੋ ਤੇ ਇੱਕ ਅਕੋਰ ਮਾਈਲ ਦੀ ਜਿਹੜੀ ਵੈਲਿਊ ਹੁੰਦੀ ਹੈ ਉਹ ਇੱਕ ਰੁਪਏ ਅੱਸੀ ਪੈਸੇ ਹੁੰਦੀ ਹੈ। ਮਤਲਬ ਕਿ ਜਿਹੜੇ ਤੁਹਾਡੇ ਪੱਚੀ ਸੌ ਦੇ ਜਿਹੜੇ ਐਜ ਮਾਈਲਸ ਨੇ, ਉਹਨਾਂ ਦੇ ਤੁਹਾਡੇ ਕੋਲੇ ਨੌ ਹਜ਼ਾਰ ਰੁਪਏ ਤੱਕ ਦੇ ਅਕੋਰ ਪੁਆਇੰਟਸ ਮਿਲ ਜਾਂਦੇ ਆ ਜੇਕਰ ਤੁਸੀਂ ਉਹਨਾਂ ਨੂੰ ਅਕੋਰ ਹੋਟਲਸ ਦੇ ਨਾਲ ਰਿਡੀਮ ਕਰਦੇ ਹੋ, ਫੋਰ ਐਗਜ਼ਾਮਪਲ ਆਈਬਿਸ, ਨੋਵੋਟਲ, ਸੋਫਿਟਲ, ਫੇਅਰਮਾਊਂਟ, ਰਾਫਲਸ ਵਗੈਰਾ। ਇਹਦਾ ਮਤਲਬ ਹੈ ਵੀ ਪੰਜ ਹਜ਼ਾਰ ਦੀ ਫੀਸ ਦੇ ਕੇ ਤੁਹਾਨੂੰ ਨੌ ਹਜ਼ਾਰ ਰੁਪਏ ਤੱਕ ਦੀ ਵੈਲਿਊ ਮਿਲ ਰਹੀ ਹੈ, ਰਾਤੋਂ ਰਾਤ ਅੱਸੀ ਪਰਸੈਂਟ ਤੱਕ ਦਾ ਪ੍ਰੋਫਿਟ ਹੋ ਰਿਹਾ। ਮਾਰਚ ਦੋ ਹਜ਼ਾਰ ਚੌਵੀ ਤੋਂ ਪਹਿਲਾਂ ਇਹ ਪੰਜ ਹਜ਼ਾਰ ਦੀ ਜੁਆਇਨਿੰਗ ਫੀਸ ਦੇਣ ਤੇ ਤੁਹਾਨੂੰ ਪੰਜ ਹਜ਼ਾਰ ਦੇ ਐਜ ਮਾਈਲਸ ਮਿਲਦੇ ਸੀ, ਮਤਲਬ ਕਿ ਅਠਾਰਾਂ ਹਜ਼ਾਰ ਰੁਪਏ ਤੱਕ ਦੀ ਵੈਲਿਊ। ਬਟ ਫਿਰ ਦੋ ਹਜ਼ਾਰ ਚੌਵੀ ਦੇ ਵਿੱਚ ਐਕਸਿਸ ਨੇ ਆਪਣੇ ਕ੍ਰੈਡਿਟ ਕਾਰਡਸ ਤੇ ਕਾਫੀ ਡਿਵੈਲੂਏਸ਼ਨ ਕੀਤੀ ਸੀ। ਉਸ ਤੋਂ ਬਾਅਦ ਇਹ ਪੰਜ ਹਜ਼ਾਰ ਐਜ ਮਾਈਲਸ ਨੂੰ ਘਟਾ ਕੇ ਪੱਚੀ ਸੌ ਐਜ ਮਾਈਲਸ ਕਰ ਦਿੱਤਾ। ਰਿਵਾਰਡ ਰੇਟ ਦੀ ਗੱਲ ਕਰੀਏ ਤਾਂ ਹਰ ਸੌ ਰੁਪਏ ਸਪੈਂਡ ਕਰਨ ਤੇ ਤੁਹਾਨੂੰ ਪੰਜ ਐਜ ਮਾਈਲਸ ਮਿਲਦੇ ਆ ਜੇਕਰ ਤੁਸੀਂ ਹੋਟਲ ਜਾਂ ਫਿਰ ਫਲਾਈਟ ਬੁਕਿੰਗ ਲਈ ਟ੍ਰਾਂਜੈਕਸ਼ਨ ਕਰਦੇ ਹੋ। ਬਾਕੀ ਸਾਰੀਆਂ ਟ੍ਰਾਂਜੈਕਸ਼ਨ ਤੇ ਤੁਹਾਨੂੰ ਦੋ ਐਜ ਮਾਈਲਸ ਮਿਲਦੇ ਆ। ਧਿਆਨ ਰੱਖਣ ਵਾਲੀ ਗੱਲ ਇਹ ਹੈ ਵੀ ਇਹ ਜਿਹੜੇ ਐਜ ਮਾਈਲਸ ਨੇ, ਇਹ ਐਜ ਰਿਵਾਰਡਸ ਨਹੀਂ ਆ ਜਿਹੜੇ ਐਕਸਿਸ ਦੇ ਬਾਕੀ ਕ੍ਰੈਡਿਟ ਕਾਰਡਸ ਤੇ ਮਿਲਦੇ ਆ। ਐਜ ਮਾਈਲ ਦਾ ਜਿਹੜਾ ਰਿਵਾਰਡ ਸਟਰਕਚਰ ਆ ਉਹ ਕਾਫੀ ਬੈਟਰ ਹੁੰਦਾ ਐਜ ਰਿਵਾਰਡਸ ਨਾਲੋਂ, ਜਿਵੇਂ ਕਿ ਮੈਂ ਪਹਿਲਾਂ ਉੱਪਰ ਦੱਸਿਆ ਹੀ ਹੈ। ਸੋ ਇੱਥੇ ਤੁਹਾਨੂੰ ਦੋ ਐਜ ਮਾਈਲਸ ਮਿਲਦੇ ਆ, ਜੇਕਰ ਉਹਨਾਂ ਨੂੰ ਰਿਵਾਰਡ ਰੇਟ ਦੇ ਵਿੱਚ ਕਨਵਰਟ ਕਰੀਏ ਤਾਂ ਤਿੰਨ ਪੁਆਇੰਟ ਛੇ ਪਰਸੈਂਟ ਦਾ ਰਿਵਾਰਡ ਰੇਟ ਬਣਦਾ। ਤੇ ਉਹੀ ਜਿੱਥੇ ਤੁਹਾਨੂੰ ਤੁਹਾਡੀਆਂ ਟਰੈਵਲਸ ਦੇ ਲਈ ਪੰਜ ਐਜ ਮਾਈਲਸ ਮਿਲਦੇ ਆ, ਜੇਕਰ ਉਹਨਾਂ ਨੂੰ ਕਨਵਰਟ ਕਰੀਏ ਤਾਂ ਨੌ ਪਰਸੈਂਟ ਦਾ ਰਿਵਾਰਡ ਰੇਟ ਬਣਦਾ। ਇਸੇ ਕਰਕੇ ਐਕਸਿਸ ਐਟਲਸ ਦਾ ਰਿਵਾਰਡ ਸਟਰਕਚਰ ਕਾਫੀ ਵਧੀਆ ਬਣ ਜਾਂਦਾ। ਇਸ ਕਾਰਡ ਦੀ ਰੀਨਿਊਅਲ ਫੀਸ ਪੰਜ ਹਜ਼ਾਰ ਰੁਪਏ ਪਲੱਸ G S T ਹੈ ਤੇ ਇਸ ਫੀਸ ਨੂੰ ਵੇਵ ਆਫ ਕਰਵਾਉਣ ਦਾ ਕੋਈ ਆਪਸ਼ਨ ਨਹੀਂ ਹੈ, ਇਹ ਫੀਸ ਤੁਹਾਨੂੰ ਦੇਣੀ ਹੀ ਪਏਗੀ। ਪਰ ਹਾਂ, ਇਸ ਕਾਰਡ ਦੇ ਨਾਲ ਤੁਹਾਨੂੰ ਵਧੀਆ ਮਾਈਲਸਟੋਨ ਬੈਨੀਫਿਟ ਜ਼ਰੂਰ ਮਿਲ ਜਾਂਦਾ ਹੈ। ਜੇਕਰ ਤੁਸੀਂ ਇਸ ਕਾਰਡ ਨੂੰ ਰੈਗੂਲਰਲੀ ਯੂਜ਼ ਕਰਦੇ ਹੋ ਤੇ ਇੱਕ ਸਾਲ ਦੇ ਵਿੱਚ ਪੰਦਰਾਂ ਲੱਖ ਰੁਪਏ ਤੱਕ ਇਸ ਕਾਰਡ ਤੋਂ ਯੂਜ਼ ਕਰ ਦਿੰਦੇ ਹੋ ਤਾਂ ਤੁਹਾਨੂੰ ਪੱਚੀ ਹਜ਼ਾਰ ਐਜ ਮਾਈਲਸ ਮਿਲਦੇ ਆ, ਜਿਨ੍ਹਾਂ ਦੀ ਕਿ ਅਕੋਰ ਮਾਈਲਸ ਦੇ ਵਿੱਚ ਬੜੇ ਆਰਾਮ ਨਾਲ ਨੱਬੇ ਹਜ਼ਾਰ ਰੁਪਏ ਤੱਕ ਦੀ ਵੈਲਿਊ ਹੁੰਦੀ ਹੈ ਤੇ ਮੇਰੇ ਅਕੋਰਡਿੰਗ ਇਹ ਕਾਫੀ ਡੀਸੈਂਟ ਹੈ। ਐਡੀਸ਼ਨਲੀ ਤੁਹਾਨੂੰ ਕਾਫੀ ਇੱਕ ਡੀਸੈਂਟ ਨੰਬਰ ਆਫ ਡੋਮੈਸਟਿਕ ਤੇ ਇੰਟਰਨੈਸ਼ਨਲ ਲੌਂਜ ਐਕਸੈਸ ਦਾ ਮਿਲ ਜਾਂਦਾ ਹੈ। ਉਹ ਡਿਪੈਂਡ ਕਰਦਾ ਵੀ ਤੁਸੀਂ ਐਨੂਅਲੀ ਇਸ ਕਾਰਡ ਤੋਂ ਕਿੰਨਾ ਸਪੈਂਡ ਕਰਦੇ ਹੋ। ਹੁਣ ਇਸੇ ਕੈਟਾਗਰੀ ਦੇ ਵਿੱਚ ਮੇਰੀ ਸੈਕੰਡ ਪਿਕ ਹੋਏਗੀ H D F C Diners Black Metal credit card। ਇਹਦਾ ਜੇਕਰ ਬੇਸ ਰਿਵਾਰਡ ਸਟਰਕਚਰ ਦੇਖੀਏ ਤਾਂ ਤੁਹਾਨੂੰ ਪੰਜ ਰਿਵਾਰਡ ਪੁਆਇੰਟਸ ਮਿਲਦੇ ਹਰ ਡੇਢ ਸੌ ਰੁਪਏ ਸਪੈਂਡ ਕਰਨ ਤੇ, ਜਿਹਦਾ ਕਿ ਤਿੰਨ ਪੁਆਇੰਟ ਤਿੰਨ ਤਿੰਨ ਪਰਸੈਂਟ ਦਾ ਰਿਵਾਰਡ ਰੇਟ ਬਣਦਾ ਹੈ ਸਮਾਰਟ ਬਾਈ ਪੋਰਟਲ ਯੂਜ਼ ਕਰਨ ਤੇ। ਬਟ ਅਸਲੀ ਮੈਜਿਕ ਇਹਦੇ ਮਾਈਲਸਟੋਨ ਬੈਨੀਫਿਟਸ ਦੇ ਵਿੱਚ ਹੈ। ਜੇਕਰ ਤੁਸੀਂ ਕੁਆਟਰਲੀ ਚਾਰ ਲੱਖ ਰੁਪਏ ਇਸ ਕਾਰਡ ਤੋਂ ਸਪੈਂਡ ਕਰ ਦਿੰਦੇ ਹੋ ਤਾਂ ਤੁਹਾਨੂੰ ਇਹਦੇ ਉੱਪਰ ਬੋਨਸ ਮਿਲਦਾ ਹੈ, ਜਿਹਦੇ ਚੱਲਦੇ ਹੋਏ ਤੁਹਾਡਾ ਜਿਹੜਾ ਰਿਵਾਰਡ ਰੇਟ ਹੈ ਉਹ ਪੰਜ ਪੁਆਇੰਟ ਤਿੰਨ ਪਰਸੈਂਟ ਤੱਕ ਪਹੁੰਚ ਜਾਂਦਾ ਹੈ। ਹੁਣ ਇਸ ਕਾਰਡ ਦੀ ਜੇਕਰ ਮੈਂ ਜੁਆਇਨਿੰਗ ਜਾਂ ਫਿਰ ਐਨੂਅਲ ਫੀਸ ਦੀ ਗੱਲ ਕਰਾਂ ਤਾਂ ਦਸ ਹਜ਼ਾਰ ਰੁਪਏ ਪਲੱਸ G S T ਹੈ, ਜਿਹਨੂੰ ਕਿ ਤੁਸੀਂ ਵੇਵ ਆਫ ਕਰਵਾ ਸਕਦੇ ਹੋ ਇੱਕ ਸਾਲ ਦੇ ਵਿੱਚ ਅੱਠ ਲੱਖ ਰੁਪਏ ਸਪੈਂਡ ਕਰਕੇ। ਬਟ ਲੋਕ ਇਸ ਕਾਰਡ ਨੂੰ ਰਿਵਾਰਡ ਕਰਕੇ ਨਹੀਂ ਲੈਂਦੇ, ਲੋਕ ਇਸ ਕਾਰਡ ਨੂੰ ਲੈਂਦੇ ਆ ਟਰੈਵਲ ਕਰਕੇ, ਜੋ ਟਰੈਵਲਿੰਗ ਤੇ ਇਸ ਕਾਰਡ ਤੇ ਸਾਨੂੰ ਪਰਕਸ ਮਿਲਦੇ ਨੇ।
ਇਸ ਕਾਰਡ ਦੇ ਨਾਲ ਤੁਹਾਨੂੰ ਅਨਲਿਮਟਿਡ ਡੋਮੈਸਟਿਕ ਤੇ ਇੰਟਰਨੈਸ਼ਨਲ ਲੌਂਜ ਐਕਸੈਸ ਮਿਲਦਾ ਹੈ ਪ੍ਰਾਇਮਰੀ ਤੇ ਐਡ ਔਨ ਯੂਜ਼ਰਸ ਦੇ ਲਈ। ਇਹਦੇ ਨਾਲ ਨਾਲ ਤੁਹਾਨੂੰ ਕੰਪਲੀਮੈਂਟਰੀ ਮੈਂਬਰਸ਼ਿਪਸ ਮਿਲਦੀਆਂ ਨੇ ਕਲੱਬ ਮੈਰੀਅਟ, ਫੋਰਬਸ ਵਗੈਰਾ ਦੀਆਂ। ਤੇ ਜੇ ਮੈਂ ਇੱਕ ਚੀਜ਼ ਹੋਰ ਦੱਸਾਂ ਤਾਂ ਲੋਐਸਟ ਮਾਰਕਅਪ ਐਕਸਚੇਂਜ ਫੀਸ, ਜਿਹੜੀ ਕਿ ਸਿਰਫ ਦੋ ਪਰਸੈਂਟ ਹੈ। ਇਹ ਕਾਰਡ ਉਹਨਾਂ ਫ੍ਰੀਕੁਐਂਟ ਟਰੈਵਲਰਸ ਤੇ ਹਾਈ ਸਪੈਂਡਰਸ ਦੇ ਲਈ ਵਧੀਆ ਹੈ ਜਿਹੜੇ best in class lounge access ਤੇ ਲਾਈਫਸਟਾਈਲ ਬੈਨੀਫਿਟ ਚਾਹੁੰਦੇ ਆ। ਹੁਣ ਇਸ ਤੋਂ ਬਾਅਦ ਸਾਡੀ ਅਗਲੀ ਸੈਲਰੀ ਰੇਂਜ ਹੈ ਪੈਂਤੀ ਲੱਖ ਪਲੱਸ। ਇਸ ਕੈਟਾਗਰੀ ਦੇ ਵਿੱਚ ਤੁਸੀਂ ਰਿਲੇਟਿਵਲੀ ਕੋਈ ਵੀ ਕਾਰਡ ਲੈ ਸਕਦੇ ਹੋ, ਬਟ ਹਾਂ, ਕੁਝ ਕਾਰਡਸ ਹੈ ਜਿਨ੍ਹਾਂ ਦੇ ਲਈ ਇੱਥੇ ਵੀ ਵੇਟ ਕਰਨਾ ਪੈ ਸਕਦਾ ਹੈ, ਜਿਵੇਂ ਕਿ H D F C Infinia Metal ਤੇ I C I C I Emerald Metal। ਇਹ ਕਾਰਡ ਦੋਨੋਂ ਹੀ ਇਨਵਾਈਟ ਓਨਲੀ ਕ੍ਰੈਡਿਟ ਕਾਰਡ ਨੇ। ਜੇਕਰ ਤਾਂ ਇਹ ਦੋਨੋਂ ਕ੍ਰੈਡਿਟ ਕਾਰਡ ਮਿਲ ਜਾਂਦੇ ਆ ਤਾਂ ਨਥਿੰਗ ਲਾਈਕ it, otherwise ਤੁਸੀਂ Axis Magnus Burgundy credit card consider ਕਰ ਸਕਦੇ ਹੋ। ਇਹ ਕਾਰਡ ਬੈਂਕ ਦੇ ਸਿਰਫ ਹਾਈ ਵੈਲਿਊ ਕਲਾਇੰਟਸ ਦੇ ਲਈ ਹੁੰਦਾ ਹੈ, ਜਿਹਦੇ ਲਈ ਇੱਕ significant total relationship value maintain ਕਰਨੀ ਪੈਂਦੀ ਹੈ। ਤੇ ਇਸ ਕਾਰਡ ਦਾ ਸਭ ਤੋਂ ਵੱਡਾ ਫਾਇਦਾ ਇਹ ਹੈ ਵੀ ਇਹ ਲਾਈਫ ਟਾਈਮ ਫ੍ਰੀ ਹੋ ਸਕਦਾ ਹੈ ਬਰਗੰਡੀ ਪ੍ਰਾਈਵੇਟ ਕਲਾਇੰਟਸ ਦੇ ਲਈ। ਇਸ ਕਾਰਡ ਦੇ ਰਿਵਾਰਡ ਸਟਰਕਚਰ ਦੀ ਗੱਲ ਕਰੀਏ ਤਾਂ ਤੁਹਾਨੂੰ ਹਰ ਦੋ ਸੌ ਰੁਪਏ ਸਪੈਂਡ ਕਰਨ ਤੇ ਬਾਰਾਂ ਐਜ ਰਿਵਾਰਡਸ ਮਿਲਦੇ ਆ, ਜੋ ਕਿ ਡੇਢ ਲੱਖ ਤੱਕ ਦੀ ਮੰਥਲੀ ਖਰਚਿਆਂ ਤੇ ਵੈਲਿਡ ਹੈ। ਇਨਕਰੀਮੈਂਟਲ ਮਤਲਬ ਡੇਢ ਲੱਖ ਤੋਂ ਉੱਪਰ ਜਿਹੜੇ ਤੁਸੀਂ ਖਰਚੇ ਕਰੋਗੇ ਤਾਂ ਉੱਥੇ ਹਰ ਦੋ ਸੌ ਰੁਪਏ ਸਪੈਂਡ ਕਰਨ ਤੇ ਤੁਹਾਨੂੰ ਪੈਂਤੀ ਐਜ ਰਿਵਾਰਡਸ ਮਿਲਣਗੇ। ਤੇ ਇਸ ਤੋਂ ਵੀ ਇਲਾਵਾ ਜੇਕਰ ਤੁਸੀਂ ਐਕਸਿਸ ਦਾ ਟਰੈਵਲ ਐਜ ਪੋਰਟਲ ਯੂਜ਼ ਕਰੋਗੇ ਤਾਂ ਉੱਥੇ ਤੁਹਾਨੂੰ ਸੱਠ ਐਜ ਰਿਵਾਰਡਸ ਮਿਲਣਗੇ ਹਰ ਦੋ ਸੌ ਰੁਪਏ ਸਪੈਂਡ ਕਰਨ ਤੇ ਦੋ ਲੱਖ ਤੱਕ ਦੀ ਮੰਥਲੀ ਖਰਚਿਆਂ ਤੇ। ਹਾਈ ਸਪੈਂਡਰਸ ਦੇ ਲਈ ਹਜੇ ਵੀ ਇਹ ਕਾਰਡ ਕਾਫੀ ਰਿਵਾਰਡਿੰਗ ਹੈ। ਜੇਕਰ ਤੁਸੀਂ ਡੇਢ ਲੱਖ ਰੁਪਏ ਤੋਂ ਵੱਧ ਖਰਚ ਕਰਦੇ ਹੋ ਤੇ ਆਪਣੀ ਟ੍ਰਾਂਜੈਕਸ਼ਨ ਨੂੰ ਆਪਟੀਮਾਈਜ਼ ਕਰਕੇ ਦੇਖੋ ਤਾਂ ਕਾਫੀ ਵਧੀਆ ਰਿਵਾਰਡ ਰੇਟ ਬਣ ਜਾਂਦਾ ਹੈ, ਜੋ ਕਿ ਸੱਤ ਪਰਸੈਂਟ ਏਅਰ ਮਾਈਲਸ ਤੱਕ ਵੀ ਪਹੁੰਚ ਜਾਂਦਾ ਹੈ। ਇਸ ਤੋਂ ਇਲਾਵਾ ਤੁਹਾਨੂੰ ਅਨਲਿਮਟਿਡ ਡੋਮੈਸਟਿਕ ਤੇ ਇੰਟਰਨੈਸ਼ਨਲ ਲੌਂਜ ਐਕਸੈਸ ਮਿਲ ਜਾਂਦਾ ਹੈ ਤੇ ਤੁਹਾਡੇ ਕੰਪਲੀਮੈਂਟਰੀ ਗੈਸਟ ਨੂੰ ਚਾਰ ਫ੍ਰੀ ਵਿਜ਼ਿਟਸ ਮਿਲਦੀਆਂ ਨੇ। ਤੇ ਇਹਦੇ ਨਾਲ ਨਾਲ ਤੁਹਾਨੂੰ ਅੱਠ ਕੰਪਲੀਮੈਂਟਰੀ ਏਅਰਪੋਰਟ ਕੌਨਸੀਅਰਜ ਤੇ ਮੀਟ ਐਂਡ ਗ੍ਰੀਟ ਸਰਵਿਸਿਜ਼ ਮਿਲਦੀਆਂ ਸੀ, ਉਹ ਵੀ ਹੁਣ ਬੰਦ ਹੋ ਚੁੱਕੀਆਂ। ਓਵਰਆਲ ਇਸ ਕਾਰਡ ਦਾ ਕਾਫੀ ਜ਼ਿਆਦਾ ਡਿਵੈਲਿਊਏਸ਼ਨ ਹੋ ਚੁੱਕਿਆ ਪਿਛਲੇ ਇੱਕ ਡੇਢ ਸਾਲ ਦੇ ਵਿੱਚ, ਜਿਹਦੇ ਕਰਕੇ ਇਹ ਕਾਰਡ ਥੋੜਾ ਜਿਹਾ ਵੀਕ ਹੋ ਚੁੱਕਿਆ। ਤੁਹਾਡੀ ਪਹਿਲੀ ਚੁਆਇਸ H D F C Infinia Metal ਜਾਂ ਫਿਰ I C I C I Emerald Metal ਹੀ ਹੋਣਾ ਚਾਹੀਦਾ। ਜੇਕਰ ਉਹ ਨਹੀਂ ਮਿਲ ਰਿਹਾ, ਫਿਰ ਤੁਹਾਨੂੰ ਐਕਸਿਸ ਮੈਗਨਸ ਬਰਗੰਡੀ ਬਾਰੇ ਸੋਚਣਾ ਚਾਹੀਦਾ। ਸੋ ਇਹ ਸੀ ਸਾਡੇ best credit card according to the salary bracket. ਸੋ ਜੇਕਰ ਤੁਸੀਂ ਇੱਕ ਕਾਫੀ ਵਧੀਆ decent life time free credit card ਦੇਖ ਰਹੇ ਹੋ ਤਾਂ Kredit Pay Yes Bank Ace RuPay credit card ਤੁਹਾਨੂੰ ਜ਼ਰੂਰ ਕੰਸੀਡਰ ਕਰਨਾ ਚਾਹੀਦਾ ਹੈ, ਜਿਹਦਾ ਕਿ ਆਲਮੋਸਟ ਹਰ ਇੱਕ ਕੈਟਾਗਰੀ ਦੇ ਵਿੱਚ ਕਾਫੀ ਡੀਸੈਂਟ ਰਿਵਾਰਡ ਸਟਰਕਚਰ ਹੈ। ਤੇ ਕਾਰਡ ਨੂੰ ਅਪਲਾਈ ਕਰਨ ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਏਗਾ। ਆਪਾਂ ਜਲਦੀ ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਟਿਲ then, bekifaayati.